ਕਿਸੇ ਦਾ ਯਾਰ ਨਾ ਵਿਛੜੇ, ਕਿਸੇ ਦਾ।
ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਸਤਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਮਨਾਇਆ ਗਿਆ। ਸੋ ਇਸ ਮੇਲੇ ਦੇ ਵਿੱਚ ਆਏ ਹੋਏ ਕਲਾਕਾਰ ਫਨਕਾਰਾਂ ਨੇ ਆਪਣੇ ਜੌਹਰ ਵਿਖਾਏ। ਸੋ ਇੱਕ ਗੱਲ ਹੋਰ ਕਰਦੇ ਹਾਂ ਕਿ ਲਾਲ ਬਾਦਸ਼ਾਹ ਜੀ ਤੇ ਬਣੀ ਪਹਿਲੀ ਪੰਜਾਬੀ ਧਾਰਮਿਕ ਟੈਲੀਫਿਲਮ ਰਹਿਮਤਾਂ, ਜੋ ਪੰਜ ਛੇ ਸਾਲ ਪਹਿਲਾਂ ਬਣੀ ਸੀ, ਉਹ ਅੱਜ YouTube channel G R D Films ਤੇ ਰਿਲੀਜ਼ ਹੋ ਚੁੱਕੀ ਹੈ। ਸੋ ਤੁਹਾਨੂੰ ਬੇਨਤੀ ਕਰਦੇ ਹਾਂ ਕਿ G R D film channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਸ ਫਿਲਮ ਨੂੰ ਵੱਧ ਤੋਂ ਵੱਧ ਦੇਖ ਕੇ ਸ਼ੇਅਰ ਜ਼ਰੂਰ ਕਰਿਓ।
ਹਾਥੀ ਵਾਲੇ ਨੂੰ ਸਾਈਡ ਦੇ ਦਿਓ, ਆਟੋ ਆਟੋ ਵਾਲੇ ਨੂੰ।
तेरा नाम चल रहा है, मेरा काम चल रहा है। तेरा नाम चल रहा है, मेरा काम चल रहा है। ये वो सिलसिला है, ये वो सिलसिला है जो सुबह शाम चल रहा है।
ਸਕਦਾ ਜਦ ਤੱਕ ਬਾਪੂ ਲਾਲ ਬਾਦਸ਼ਾਹ ਸਰਕਾਰ ਹੈ। ਇਹੀ ਸੋਹਣੇ ਖੂਬਸੂਰਤੀ ਇਹਨਾਂ ਦੀ ਹੈ ਰੂਹਾਨੀ।
ਜ਼ਖਮ ਤੇ ਜ਼ਖਮ। ਆਸ਼ਕਾਂ ਦੀ ਗੱਲ ਕਹੀ ਹੈ, ਇਹ ਇਸ਼ਕ ਨਹੀਂ ਆਸਾਂ, ਬਸ ਇਤਨਾ ਸਮਝ ਲੀਜੇ। ਇਹ ਇਸ਼ਕ ਨਹੀਂ ਆਸਾਂ, ਇਹ ਇਸ਼ਕ ਨਹੀਂ ਆਸਾਂ, ਬਸ ਇਤਨਾ ਸਮਝ ਲੀਜੇ। ਇਹ ਇਸ਼ਕ ਨਹੀਂ ਆਸਾਂ, ਬਸ ਇਤਨਾ ਸਮਝ ਲੀਜੇ। ਲਿਖੀ ਰਾਗ ਬਦਰਿਆ। ਤੈਨੂੰ ਕਹਿਣਾ ਪੈ ਜੇ ਦੁਨੀਆ ਨੂੰ ਹੈ, ਮਾਹੀ ਬਾਝ ਨਾ ਲੱਗਦਾ ਕੀ। ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ, ਇਸ ਤੋਂ ਡਾਢਾ ਦੁੱਖ ਨਾ ਕੋਈ। ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ।
ਸੋ ਤਾੜੀਆਂ ਮਾਰ ਦਿਓ ਜੀ, ਕਮਲ ਖਾਨ ਜੀ ਦਾ ਸਨਮਾਨ ਕਰ ਰਹੇ ਨੇ ਲਵਲੀਨ ਜੀ। ਸੋ ਹੁਣ ਤੱਕ ਤੁਸੀਂ
ਬਾਬਾ ਲਾਲ ਬਾਦਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠੀ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਵਿਜੇ ਮੱਟੂ ਤੇ ਮੇਰੇ ਨਾਲ ਮੇਰੀ ਸਾਥੀ ਕਲਾਕਾਰਾ ਸ਼ਹਿਨਾਜ਼ ਸੋਨੀਆ। ਅੱਜ ਬਾਪੂ ਲਾਲ ਬਾਦਸ਼ਾਹ ਜੀ ਦੇ ਚਰਨਾਂ ਦੇ ਵਿੱਚ Nakodar ਪਹੁੰਚੇ ਆ ਤੇ ਇਸ ਸਾਰੇ ਮੇਲੇ ਨੂੰ ਜਿਹੜਾ ਇਸ ਮੇਲੇ ਦੀ ਸੇਵਾ ਨਿਭਾ ਰਹੇ ਨੇ, ਉਹ ਹੈ ਗੁਰਦੀਪ ਸੰਧੂ ਜੀ, ਇੱਥੋਂ ਦੇ Nakodar ਦੇ ਤਹਿਸੀਲਦਾਰ ਸਾਹਿਬ। ਔਰ ਅਸੀਂ ਅੱਜ ਇਸ ਮੇਲੇ ਦੇ ਵਿੱਚ ਪਹਿਲੀ ਵਾਰੀ ਪਹੁੰਚੇ ਆ। ਕਹਿੰਦਾ, ਮੇਰੀ ਲਾਜ ਰੱਖ ਲਈ ਵਾਹਿਗੁਰੂ, ਲਾਜ ਰੱਖ ਲਈ, ਮੇਰਾ ਬਣ ਕੇ ਸਹਾਰਾ, ਮੇਰਾ ਬਣ ਕੇ ਸਹਾਰਾ, ਮੇਰੇ ਅੰਗ ਸੰਗ ਰਹੀਂ, ਮੇਰੀ ਲਾਜ ਰੱਖ ਲਈ ਓ ਸਾਈਆਂ, ਲਾਜ ਰੱਖ ਲਈ।
ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੀ। ਅੱਜ ਜੋ ਸਤਾਰਾਂ, ਅਠਾਰਾਂ, ਉੱਨੀ, ਵੀਹ ਤਰੀਕ ਦਾ ਅੱਜ ਜੋ ਮੇਲਾ ਬਾਪੂ ਲਾਲ ਬਾਦਸ਼ਾਹ ਦਰਬਾਰ ਜੀ ਦਾ ਬੜੀ ਸ਼ਰਧਾ ਭਾਵਨਾਵਾਂ ਦੇ ਨਾਲ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਔਰ ਤਹਿਸੀਲਦਾਰ ਸਾਹਿਬ ਦੀ ਮੌਜੂਦਗੀ ਦੇ ਵਿੱਚ ਜਿਹੜੇ ਮੇਲੇ ਦਾ ਬਹੁਤ ਵਧੀਆ ਆਪਣੇ ਤਿਆਰੀ ਕੀਤੀ ਪਈ ਸੀਗੀ ਔਰ ਉਸ ਤਿਆਰੀ ਦੇ ਵਿੱਚ ਬੜਾ ਸ਼ਾਂਤੀਪੂਰਵਕ ਔਰ ਬਹੁਤ ਸ਼ਾਂਤੀ ਦਾ ਮਾਹੌਲ ਆ ਮੇਲੇ ਦਾ ਔਰ ਸੰਗਤਾਂ ਨੇ ਆ ਕੇ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਦਰਬਾਰ ਤੋਂ ਨਤਮਸਤਕ ਹੋਈਆਂ ਔਰ ਉਹਨਾਂ ਦਾ ਆਸ਼ੀਰਵਾਦ ਲਿਆ ਆ ਔਰ ਮੇਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਮਸਤਾਂ ਦੀ, ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ। ਅੱਜ ਵੀਹ ਤਰੀਕ ਨੂੰ ਮੇਲਾ ਬੜੀ ਹੀ ਧੂਮ-ਧਾਮ ਨਾਲ ਬਾਪੂ ਜੀ ਦਾ ਦਰਸ਼ਨ ਕਰਨ ਆਏ ਪਏ ਲੋਕ, ਬੜੀ ਵਧੀਆ ਸੰਗਤ ਚੱਲ ਰਹੀ ਆ ਔਰ ਬੜਾ ਹੀ ਵਧੀਆ ਢੰਗ ਤਰੀਕੇ ਨਾਲ ਮੇਲਾ ਚੱਲ ਰਿਹਾ ਆ ਔਰ ਮੇਲਾ ਇਹ ਅੱਜ ਸ਼ਾਮ ਨੂੰ ਚਾਰ ਵਜੇ ਤਾਈਂ ਚੱਲੂਗਾ। ਸ਼ਾਮ ਨੂੰ ਚਾਰ ਵਜੇ ਮਹੱਲਾ ਰਿਸ਼ੀ ਨਗਰ ਵੱਲੋਂ ਚਾਦਰ ਦੀ ਰਸਮ ਕੀਤੀ ਜਾਊਗੀ ਅਤੇ ਮੇਲੇ ਨੂੰ ਸਮਾਪਤ ਕੀਤਾ ਜਾਊਗਾ।
ਜੈ ਮਸਤਾਂ ਦੀ। ਜਲੰਧਰ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਮਿਸਟਰ ਹਿਮਾਂਸ਼ੂ ਅਗਰਵਾਲ ਜੀ ਤੇ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਬੜੀ ਵਧੀਆ ਢੰਗ ਦੇ ਨਾਲ ਚਲਾਇਆ ਜਾ ਰਿਹਾ ਤੇ ਅੱਜ ਬਾਪੂ ਜੀ ਦੇ ਮੇਲੇ ਨੂੰ ਅੱਜ ਚੌਥਾ ਦਿਨ ਆ। ਸਤਾਰਾਂ ਤਰੀਕ ਤੋਂ ਮੇਲਾ ਸਟਾਰਟ ਹੋਇਆ ਸੀ ਤੇ ਸਾਰੀਆਂ ਸੰਗਤਾਂ ਬੜੇ ਵਧੀਆ ਢੰਗ ਨਾਲ, ਸ਼ਾਂਤੀਪੂਰਵਕ ਢੰਗ ਨਾਲ ਬਾਬਾ ਜੀ ਦੇ ਦਰਸ਼ਨ ਕਰ ਰਹੀਆਂ ਸਨ। ਤੋ ਅੱਜ ਅਸੀਂ ਦਰਸ਼ਕਾਂ ਨੂੰ, ਸਾਡੇ ਸੰਗਤਾਂ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਅਪੀਲ ਕਰ ਰਹੇ ਹਾਂ ਕਿ ਅੱਜ ਮੇਲੇ ਦਾ ਚੌਥਾ ਦਿਨ ਆ ਤੇ ਅੱਜ ਸਾਡੇ ਮੇਲੇ ਵਿੱਚ ਪਹੁੰਚ ਰਹੇ ਨੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਮਨਜੀਤ ਸਹੋਤਾ ਜੀ, ਮਿਸਟਰ ਸਾਜ ਜੀ, ਰਣਜੀਤ ਰਾਣਾ ਜੀ ਤੇ ਕਮਲ ਖਾਨ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਲਓ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਾਂ, ਇੱਕ ਬੇਨਤੀ ਅਸੀਂ ਕਰਾਂਗੇ ਸਾਰੀਆਂ ਸੰਗਤਾਂ ਨੂੰ ਕਿ ਸਾਡਾ ਕੋਈ ਵੀ ਵੀਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਾ ਕਰਕੇ ਆਵੇ, ਕਿਉਂਕਿ ਜੇ ਆਪਾਂ ਬਾਬਾ ਜੀ ਦੇ ਦਰਬਾਰ ਤੇ ਆਉਣਾ ਤੇ ਸੱਚੇ ਮਨ ਨਾਲ ਆਓ, ਸੱਚੇ ਮਨ ਨਾਲ ਮੱਥਾ ਟੇਕ ਕੇ ਤੇ ਬਾਬਾ ਜੀ ਦਾ ਖੁਸ਼ੀਆਂ ਪ੍ਰਾਪਤ ਕਰੋ। ਜੈ ਮਸਤਾਂ ਦੀ।